ਅਸਲ 'ਚ ਘਟਨਾਕ੍ਰਮ ਦੇ ਜਿਹੜੇ ਵਰਪਣ ਦੇ ਮਤਲਬ ਕਿ ਸੰਦਰਭ ਦੇ ਵਿੱਚ ਦੇਖਿਆ ਜਾਵੇ, ਜਿਵੇਂ ਤੱਕ ਅੱਜ ਤੱਕ ਦਾ ਕੰਗਨਾ ਰਣੌਤ ਦਾ ਜਿਹੜਾ ਸੁਭਾਅ ਰਿਹਾ ਹੈ, ਉਹ ਬੜੀ ਮਤਲਬ ਕਿ ਬੁਖਲਾਹਟ ਦੇ ਵਿੱਚ ਰਹਿੰਦੀ ਹੈ ਹਰ ਸਮੇਂ, ਕਿਉਂਕਿ ਉਹਦਾ ਜਿਹੜਾ ਮੈਂਟਲੀ ਟੈਂਪਰੇਚਰ ਹੈ ਉਹ ਠੀਕ ਨਹੀਂ ਹੈਗਾ। ਉਹ ਨਸ਼ੇ ਵੀ ਕਰਦੀ ਹੈ, ਇਸ ਗੱਲ ਦੇ ਵੀ ਬਹੁਤ ਜਿਹੇ ਪ੍ਰੂਫ ਨੇ। ਅਸੀਂ ਇਹ ਵੀ ਗੱਲ ਮੈਂ ਕੱਲ੍ਹ ਵੀ ਆਖੀ ਸੀਗੀ ਵੀ ਉਹਦਾ ਵੀ ਡੋਪਿੰਗ ਟੈਸਟ ਨਾਲ ਦੇ ਨਾਲ ਕਰਾਇਆ ਜਾਵੇ, ਪਰ ਉਹ ਪ੍ਰੋਪੋਗੰਡੇ ਕਰਕੇ ਹੀ ਆਪਣੇ ਆਪ ਨੂੰ ਫੇਮ ਕਰਦੀ ਹੈ, ਕਿਉਂਕਿ ਨਾ ਤਾਂ ਉਹਦੀਆਂ ਫਿਲਮਾਂ ਚੱਲਦੀਆਂ ਨੇ, ਨਾ ਉਹਦਾ ਕੋਈ ਆਧਾਰ ਹੈ, ਨਾ ਹੀ ਉਹਦਾ ਕੋਈ ਜਨਮਾਨਸ ਦੇ ਵਿੱਚ ਕੋਈ ਸੰਦਰਭ ਹੈਗਾ।
ਲੀਡਰ ਬਣ ਚੁੱਕੇ ਆ ਨਾ।
ਲੀਡਰ ਬਣਨ ਦੇ ਨਾਲ ਕੀ ਹੈ? ਲੀਡਰ ਤਾਂ ਮਤਲਬ ਕਿ ਪਹਿਲੇ ਵੀ ਲੀਡਰ ਸੀਗੇ ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ। ਉਹ ਮੋਦੀ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਪਰ ਵਾਅਦੇ ਕਰਕੇ ਸਾਡੇ ਨਾਲ ਮੁੱਕਰ ਜਾਂਦੇ ਨੇ। ਲੀਡਰ ਬਣਨਾ ਕੋਈ ਇਹ ਗੱਲ ਨਹੀਂ ਹੁੰਦੀ, ਇਹ ਕੋਈ ਸਾਰਥਕਤਾ ਨਹੀਂ ਹੁੰਦੀ ਕਿ ਤੁਹਾਡਾ ਮਾਪਦੰਡ ਠੀਕ ਹੈ। ਲੋਕੀ ਠੀਕ ਹੈ ਚੁਣ ਕੇ ਭੇਜ ਦਿੰਦੇ ਨੇ, 40% ਲੋਕ ਤਾਂ ਦੇਸ਼ ਦੇ ਵਿੱਚ ਵੋਟ ਕਰਨ ਨਹੀਂ ਜਾਂਦੇ। ਰਹੀ ਗੱਲ ਹੈਗੀ ਹੈ ਕਿ ਤੁਸੀਂ ਉਹਦਾ ਨਾ ਪਿਛਲੇ ਜਿੰਨੇ ਪ੍ਰਕਰਨ ਨੇ, ਉਹਨੇ ਅਦਿੱਤਿਆ ਪੰਚੋਲੀ ਦੇ ਉੱਪਰ ਇਲਜ਼ਾਮ ਲਗਾਇਆ, ਉਹਨੇ ਸ਼ੇਖਰ ਸੁਮਨ ਦੇ ਬੇਟੇ ਦੇ ਉੱਪਰ ਇਲਜ਼ਾਮ ਲਾਇਆ ਜਿਹੜਾ ਸੁਸਾਈਡ ਕਰਨ ਤੱਕ ਚਲਿਆ ਗਿਆ ਸੀਗਾ, ਉਹਨੇ ਰਿਤਿਕ ਰੋਸ਼ਨ ਦੇ ਉੱਪਰ ਇਲਜ਼ਾਮ ਲਾਇਆ, ਕਿੰਨੀਆਂ ਹੀ ਪਾਰਟੀਆਂ ਦੇ ਵਿੱਚ ਉਹਨੇ ਬਦਤਮੀਜ਼ੀ ਕੀਤੀ, ਕਿੰਨੇ ਹੀ ਜਿਹੜੇ ਉਹ ਪ੍ਰੋਗਰਾਮਾਂ ਦੇ ਵਿੱਚ ਉਹਨੇ ਬਦਤਮੀਜ਼ੀ ਕੀਤੀ, ਕਦੇ ਉਹ ਸਾਵਰਕਰ ਦੇ ਚਲੀ ਜਾਂਦੀ ਹੈ। ਪਰ ਲੀਡਰਾਂ ਦੇ ਸੰਦਰਭ ਦੇ ਵਿੱਚ ਉਹਨੇ ਜਿਹੜਾ ਇੱਕਦਮ ਉਹ ਬਿਆਨ ਦਿੰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦ ਤੇ ਉਗਰਵਾਦ ਵੱਧ ਰਿਹਾ, ਉਹਦੇ ਬਾਰੇ ਗੱਲ ਕਰੋ। ਉਹ ਨਹੀਂ ਬੋਲੀ ਕਦੇ ਵੀ। ਜਿਹੜੀ ਪ੍ਰਗਿਆ ਠਾਕੁਰ ਸੀਗੀ, ਜਿਹੜੀ ਐਮਪੀ ਚੁਣ ਕੇ ਆਈ ਸੀਗੀ ਮੱਧ ਪ੍ਰਦੇਸ਼, ਜਿਹੜੀ ਦੋਸ਼ੀ ਸੀਗੀ, ਸਜ਼ਾ ਕੱਟ ਕੇ ਆਈ ਹੋਈ ਹੈ, ਹੈਂ, ਉਹਦੇ ਬਾਰੇ ਉਹ ਕਦੇ ਨਹੀਂ ਬੋਲਦੇ। ਤੁਹਾਨੂੰ ਯਾਦ ਹੋਊਗਾ ਕਨ੍ਹਈਆ ਕੁਮਾਰ ਦੇ ਥੱਪੜ ਮਾਰਿਆ ਗਿਆ ਥੋੜੇ ਦਿਨ ਪਹਿਲਾਂ। ਇੱਕ ਪੁਲਿਸ ਅਫਸਰ ਨੇ ਇੱਕ ਟ੍ਰੇਨ ਦੇ ਚਲਦੀ ਟ੍ਰੇਨ ਦੇ ਵਿੱਚ ਇੱਕ ਲੇਡੀਜ਼ ਦਾ ਬੁਰਕਾ ਉਤਰਵਾਇਆ ਗਿਆ, ਉਹ ਉਹਨੂੰ ਨੈਸ਼ਨਲ ਹੀਰੋ ਮੰਨਦੇ ਨੇ। ਬਲਕਿ ਅਸਲ 'ਚ ਇਹ ਪੰਜਾਬ ਨੂੰ ਦੇਖਦੇ ਕਿਵੇਂ ਨੇ? ਇਸ ਪਰਿਵਾਰ ਦੇ ਵਿੱਚੋਂ ਪੰਜ ਜਿਹੜੇ ਪਿਛਲੇ ਬਜ਼ੁਰਗ ਨੇ ਇਹਨਾਂ ਦੇ ਚਾਚੇ ਤਾਏ ਨੇ, ਉਹ ਦੇਸ਼ ਦੀ ਸੇਵਾ ਦੇ ਲਈ ਉਹਨਾਂ ਨੇ ਜੰਗ ਲੜੀ, 71 ਦੀ ਜੰਗ ਲੜੀ, 1965 ਦੀ ਜੰਗ ਲੜੀ। ਉਸ ਬਾਰੇ ਕੁਝ ਨਹੀਂ ਪਤਾ, ਪਿਛੋਕੜ ਬਾਰੇ ਕੁਝ ਨਹੀਂ ਪਤਾ। ਉਹਨਾਂ ਦੇ ਖੁਦ ਜਿਹੜੇ ਪਤੀ ਨੇ, ਉਹ ਹਸਬੈਂਡ ਨੇ ਬੀਬੀ ਕੁਲਵਿੰਦਰ ਕੌਰ ਜੀ ਦੇ, ਤੇ ਉਹ ਫੌਜ 'ਚ, ਆਰਮੀ 'ਚ ਨੌਕਰੀ ਕਰਦੇ ਨੇ, ਇਸ ਨੇ ਸੇਵਾ ਦਿੱਤੀ ਹੈ। ਅਸਲ 'ਚ ਗੱਲ ਇਹ ਹੈ ਕਿ ਉਹਨੂੰ ਉਕਸਾਇਆ ਕਿੰਨਾ ਗਿਆ ਹੋਣਾ, ਕਿਉਂਕਿ ਇਹ ਬਹੁਤ ਵਾਰੀ ਦੇਖਿਆ ਗਿਆ ਏਅਰਪੋਰਟਾਂ ਦੇ ਉੱਪਰ, ਵੀਆਈਪੀ ਕਲਚਰ ਦੇ ਉੱਪਰ। ਹੋ ਸਕਦਾ ਹੈ ਉਹਦੇ ਬੈਗ 'ਚ ਕੋਈ ਡਰੱਗਸ ਹੋਵੇ, ਹੋ ਸਕਦਾ ਉਹਦੇ 'ਚ ਕੋਈ ਇਹੋ ਜਿਹੀ ਕੋਈ ਚੀਜ਼ ਹੋਵੇ ਜਿਹੜੀ ਏਅਰਪੋਰਟ ਤੇ ਨਾ ਅਲਾਉਡ ਹੋਵੇ। ਉਹ ਆਪ
ਤਾਂ ਹੁੰਦਾ ਕਿ ਜਿਹੜਾ ਜਿੱਦਾਂ ਐਮਪੀ ਹੋਵੇ ਜਾਂ ਐਮਐਲਏ ਹੋਵੇ, ਉਹ ਬਿਨਾਂ ਚੈਕਿੰਗ ਤੋਂ ਬਾਹਰ ਨਿਕਲ ਸਕਦਾ? ਦੋਹਰਾ ਮਾਪਦੰਡ ਹੈ ਇਹ ਤੇ ਕੀ ਕਹਿ ਸਕਦੇ?
ਇਹ ਤਾਂ ਮੈਂ ਤਾਂ ਕਦੇ ਸੁਣਿਆ ਨਹੀਂ ਹੈਗਾ ਵੀ ਜਿੰਨੇ ਜਿੰਨੇ ਵੀ ਹੋ ਗਏ ਨੇ ਇਹ, ਜੇ ਇਹ ਇਹੋ ਜਿਹਾ ਕੋਈ ਰੂਲ ਹੈਗਾ ਤੇ ਮਤਲਬ ਕਿ ਇਹਦੇ ਵਿੱਚ ਦੇਸ਼ ਦੇ ਵਿੱਚ ਡੈਮੋਕ੍ਰੇਸੀ ਨਹੀਂ ਹੈਗੀ। ਤੇ ਤੁਸੀਂ ਉਹਨੂੰ ਹਜੇ ਤਾਂ ਉਹਨੇ ਸ਼ਪਥ ਲੈਣੀ ਸੀਗੀ, ਸ਼ਪਥ ਜਾ ਕੇ ਕਰਨੀ ਹੈ, ਉਹ ਤੋਂ ਬਾਅਦ ਉਹਦਾ ਆਉਣਾ। ਪਰ ਤੁਸੀਂ ਇਹ ਗੱਲ ਦੇਖੋ ਵੀ ਉਹਦਾ ਚੰਡੀਗੜ੍ਹ ਵਿੱਚ ਆਉਣਾ, ਆ ਕੇ ਉਹਦੇ ਕੋਈ ਲਿਖਤ ਹਜੇ ਤੱਕ ਕੋਈ ਰਿਪੋਰਟ ਦਰਜ ਨਹੀਂ ਕਰਾਈ ਜਿਹੜੀ ਸਾਡੇ ਕੋਲ ਹੈਗੀ ਹੈ। ਉਹ ਆਪਦਾ ਮੈਡੀਕਲ ਕਰਾਉਂਦੀ, ਉਹ ਐਮਐਲਆਰ ਕਟਵਾਉਂਦੀ, ਉਹ ਸਿੱਧੀ ਦਿੱਲੀ ਕਿਉਂ ਭੱਜ ਗਈ? ਮਤਲਬ ਕਿ ਉਹ ਇੱਕ ਤਰ੍ਹਾਂ ਦਾ ਜਿਹਨੂੰ ਕਹਿੰਦੇ ਵੈਲ ਪਲੈਨਡ ਉਹਦਾ ਪ੍ਰੋਪੋਗੈਂਡਾ ਸੀਗਾ, ਉਹ ਫੇਮ ਭਾਲਣ ਵਾਸਤੇ।